Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਹਾਂ, ਉਮੀਦ ਕਰਦਾ ਤੁਸੀਂ ਵੀ ਠੀਕ ਹੋਵੋਗੇ। ਅੱਜ ਮੈਂ ਕਿੰਨੇ ਦਿਨਾਂ ਬਾਅਦ vlog ਸ਼ੁਰੂ ਕੀਤਾ। ਓ ਮਾਈ ਗॉड, ਕੁਝ ਜ਼ਿਆਦਾ ਹੀ ਗੈਪ ਹੋ ਗਿਆ ਸੀ। ਤੇ ਗਾਇਸ, ਸਕੂਲ ਦਾ ਟਾਈਮ ਬਦਲ ਗਿਆ, 9 ਵਜੇ ਹੋ ਗਿਆ ਆ 10 ਵਜੇ ਦੀ ਜਗ੍ਹਾ। ਤੇ ਪਾਪਾ ਰੈਡੀ ਹੈ, ਫੁੱਲ ਪੈਕ।
ਚਲੋ ਚਲੋ।
ਚਲੋ ਤੇ ਹਨਾ ਉਹ ਪਾਪਾ ਐਕਟਿਵਾ ਕੱਢਣ ਲੱਗੇ ਸੀ, ਮੈਂ ਕਿਹਾ ਪਹਿਲਾਂ ਮੈਨੂੰ vlog ਸ਼ੁਰੂ ਕਰ ਲੈਣ ਦਿਓ। ਤੇ ਮੰਮਾ ਜੀ ਇੱਧਰ ਆਪਣਾ ਕੰਮ ਕਰਦੇ ਪਏ। ਮੰਮਾ ਜੀ, ਕਿੰਨੇ ਦਿਨਾਂ ਬਾਅਦ vlog ਸ਼ੁਰੂ ਕੀਤਾ?
ਹਾਂ, ਹੈਲੋ ਗਾਇਸ। ਗਾਇਸ, ਅੱਜ ਮੈਂ ਮਨੀਸ਼ਾ ਨੇ ਇੱਕ ਹਫ਼ਤੇ ਬਾਅਦ vlog ਸ਼ੁਰੂ ਕੀਤਾ ਹੋਣਾ ਨਾ।
ਨਹੀਂ, ਮੈਨੂੰ ਜ਼ਿਆਦਾ ਟਾਈਮ ਲੱਗਦਾ ਪਿਆ।
ਕਿਉਂ?
ਐਦਾਂ ਲੱਗਦਾ ਗੈਪ ਜਿਹਾ ਲੱਗਦਾ ਪਿਆ ਜ਼ਿਆਦਾ।
ਹਾਂ।
ਤੇ ਮੰਮਾ ਚੱਲੀ ਸਕੂਲ। ਟਾਈਮ ਨਹੀਂ ਚੇਂਜ ਕਰਨਾ ਚਾਹੀਦਾ ਸੀ ਨਾ ਮੰਮਾ?
ਖਿਆਲ ਨਾਲ ਜਾਈ ਪੁੱਤ। ਗਾਇਸ, ਮਨੀਸ਼ਾ ਦਾ ਟਾਈਮ ਚੇਂਜ ਹੋ ਗਿਆ। ਇਹਦੇ ਨਾਲ ਤਾਂ ਦੂਸਰਾ ਹਫ਼ਤਾ ਕੁ ਹੋਰ ਰਹਿਣ ਦਿੰਦੇ ਹਨਾ, ਕਿਉਂਕਿ ਹਜੇ ਠੰਡ ਹੈਗੀ ਆ, ਧੁੰਦ ਵੀ ਬਹੁਤ ਪੈਂਦੀ ਆ।
ਹਾਂ।
ਇਸ ਕਰਕੇ ਮਨੀਸ਼ਾ ਦਾ ਚਲੋ ਲੋਕਲ ਹੀ ਜਾਂਦੀ ਹੈ, 1 ਕਿਲੋ 1-2 ਕਿਲੋਮੀਟਰ ਜਾਂਦੀ ਹੋਣੀ ਹੈ। ਜਿਹੜੇ ਪਿੰਡਾਂ 'ਚ ਆਉਂਦੇ ਇੰਨੀ ਜਲਦੀ, ਉਹਨਾਂ ਦਾ ਮੁਸ਼ਕਲ ਹੈ ਜ਼ਿਆਦਾ।
ਯੈਸ, ਤੇ ਨਾ ਹਜੇ ਉਹਨਾਂ ਨੂੰ ਟਾਈਮ ਚੇਂਜ ਨਹੀਂ ਕਰਨਾ ਚਾਹੀਦਾ ਸੀਗਾ। ਤੇ ਹੁਣ ਹੋ ਗਿਆ, ਕੀ ਕਰ ਸਕਦੇ ਆ। 9 ਵਜੇ ਹੋ ਗਿਆ। ਤੇ ਲੋ ਕਿੰਨਾ ਟਾਈਮ ਹੋ ਗਿਆ, 8:35 ਹੋ ਗਏ।
ਤੂੰ ਮੇਰੀ ਮੈਨੂੰ ਲੱਗਦਾ ਇੱਦਾਂ ਹੀ ਦਿਖਾ ਦਿੱਤਾ ਮਨੀਸ਼ਾ ਮੈਨੂੰ ਮੈਂ ਠੀਕ ਕਰ।
ਤੇ ਮੈਂ ਚੱਲੀ ਆ ਸਕੂਲੇ, ਆਪਾਂ ਮਿਲਦੇ ਸਕੂਲ ਤੋਂ ਬਾਅਦ।
कैसे हैं आप देवी और सज्जनों, कैसे हैं आप? ਗਾਇਜ਼, ਮੰਮਾ ਬਣਾਉਂਦੇ ਪਏ ਮੱਕੀ ਦੀ ਰੋਟੀ ਤੇ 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 ਪਾਪਾ ਮਨੀਸ਼ਾ ਨੂੰ ਲੈਣ ਗਏ ਆ ਸਕੂਲ ਤੋਂ।
ਗਾਇਸ, ਮੈਂ ਦੋਜੀ ਦੀ ਵੇਟ ਕਰ ਕਰਕੇ ਮੈਂ ਕਿਹਾ ਚਲੋ ਰੋਟੀ ਬਣਾ ਕੇ ਖਾ ਲੈਂਦੇ, ਦੋਜੀ ਤਾਂ ਨਹੀਂ ਆਇਆ।
ਦੋਜੀ ਅੰਕਲ ਪਰ ਆ ਗਏ। ਜਦੋਂ ਮੰਮਾ ਨੇ ਆਟਾ ਉਟਾ ਛਾਣ ਲਿਆ ਨਾ, ਫਿਰ ਮੈਨੂੰ ਦੁੱਧ ਪਵਾ ਕੇ ਲਿਆਉਣਾ ਪਿਆ। ਤੇ ਮੈਂ ਦੇਖੋ ਗਾਇਜ਼, ਕਿੰਨਾ ਠੰਡਾ ਦੁੱਧ, ਬਾਹਰ ਵਾਈਟ ਵਾਈਟ ਜਿਹੜਾ ਆਉਂਦਾ ਨਹੀਂ ਹੁੰਦਾ ਕਾਣੇ, ਮਤਲਬ ਕੀ ਹੁੰਦਾ ਮੰਮਾ,
ਹਾਂ, ਠੰਡ ਦੇ ਨਾਲ ਜਿਹੜਾ ਜਿੱਦਾਂ ਤਰੇਲ ਜੀ ਬਣ ਜਾਂਦੀ ਹੈ ਨਾ ਧਰਤੀ ਤੇ, ਪੱਤਿਆਂ ਤੇ, ਉਦਾਂ ਹੀ ਭਾਂਡੇ ਤੇ ਵੀ ਬਣ ਗਈ।
ਹਾਂ, ਪਾਣੀ ਜਿਹਾ ਆ ਗਿਆ ਬਾਹਰ। ਹੂੰ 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 ਦੇਖੋ ਇੰਨਾ ਠੰਡਾ ਪਾਣੀ। ਤੇ ਗਰਮੀਆਂ 'ਚ ਤਾਂ ਇੰਨੇ ਠੰਡੇ ਪਾਣੀ ਨਾਲ ਵੀ ਨਹੀਂ ਕੁਛ ਬਣਦਾ ਹੁੰਦਾ ਬੰਦੇ ਦਾ, ਇੰਨੀ ਗਰਮੀ ਹੁੰਦੀ ਗਰਮੀਆਂ 'ਚ।
ਸਹੀ ਗੱਲ।
ਅੱਜ ਮੈਂ ਦੇਖਿਆ, ਅੱਜ ਹੈ ਨਾ 6 6 7 ਡਿਗਰੀ ਆ ਅੰਮਾ, ਅੱਜ ਸਭ ਤੋਂ ਘੱਟ ਆ।
ਹਾਂ,
ਇੱਕ ਦਿਨ ਮਨੀਸ਼ਾ ਕਹਿੰਦੀ 4 ਡਿਗਰੀ ਵੀ ਚਲਾ ਗਿਆ ਸੀ ਉਦੋਂ ਦਾ ਮੈਨੂੰ ਪਤਾ ਨਹੀਂ ਲੱਗਾ। ਤੇ ਅੱਜ 6-7 ਡਿਗਰੀ ਆ। ਨਾਰਮਲੀ 9-10 ਹੁੰਦਾ ਆ, 8 ਵੀ ਹੋ ਜਾਂਦਾ ਹੁੰਦਾ, ਪਰ ਅੱਜ 6 ਆ, 6-7। ਤੇ ਮਨੀਸ਼ਾ ਨੂੰ ਲੈਣ ਗਏ ਪਾਪਾ, ਉਹਦਾ ਹੋ ਗਿਆ ਸੀਗਾ ਪ੍ਰੈਕਟੀਕਲ। I think ਉਹਦਾ ਕੰਪਿਊਟਰ ਦਾ ਪ੍ਰੈਕਟੀਕਲ ਸੀਗਾ ਅੱਜ ਤੇ ਉਹਦਾ ਜਲਦੀ।
ਕੈਮਰਾ ਹਿਲਦਾ ਤੇਰਾ, ਤੂੰ ਹਿਲਦੀ ਆ ਤਾਂ।
ਸੌਰੀ ਗਾਇਜ਼, ਮੰਮਾ ਕਹਿੰਦੇ ਤੂੰ ਉੱਦਾਂ ਉੱਦਾਂ ਕਰਦੀ ਹੈ ਨਾ ਕੈਮਰਾ ਹਿਲਦਾ, ਥੋੜਾ ਇਰੀਟੇਟਿੰਗ ਲੱਗਾ ਹੋਣਾ ਤੁਹਾਨੂੰ। ਹੁਣ ਮੈਂ ਕੰਟਰੋਲ ਕਰੂੰਗੀ, ਹੁਣ ਨਹੀਂ ਮੈਂ ਹਿੱਲੂੰਗੀ। ਤੇ ਕੀ ਕਹਿੰਦੇ ਹੁੰਦੇ ਉਹਨੂੰ, I think Manisha ਆ ਗਈ, ਦੇਖਦੇ ਹਾਂ। ਮਨੀਸ਼ਾ
ਗਾਇਸ, ਗਰਮੀ ਕਹਿਣ ਲੱਗੀ
ਭੁੱਖ ਲਾ ਗਈ ਤੂੰ। ਅੱਜ ਪਤਾ ਕਿੰਨੀ ਡਿਗਰੀ?
ਬਹੁਤ।
ਕਰ ਗੈਸ, ਗੈਸ ਕਰ।
10 ਥੱਲੇ, 10 ਉੱਤੇ।
10 ਤੋਂ ਥੱਲੇ।
5 degree.
You are almost there. 6 degree ਅੱਜ।
6 ਡਿਗਰੀ ਦੇਖਿਆ, ਦੇਖਿਆ ਗਾਇਸ ਮੇਰਾ ਦਿਮਾਗ।
ਹਾਂ, ਅੱਜ ਹਾਂ।
ਮੱਕੀ ਦੀ ਰੋਟੀ।
ਮੱਕੀ ਦੀ ਰੋਟੀ ਸਰਸੋਂ।
ਨਾ ਮੈਨੂੰ ਹੱਥ ਲਾ, ਮੈਂ ਠੰਡੇ ਹੱਥ ਲਾ ਦਿੰਦੀ ਹੁੰਦੀ, ਮੈਂ ਬਦਲੇ ਚ ਠੰਡੇ ਹੱਥ ਲਾ ਦਿੰਦੀ ਹੁੰਦੀ।
ਗਾਇਜ਼, ਗਰਮੀਆਂ 'ਚ ਸਾਰੇ ਤੋਂ ਇਹੀ ਹੁੰਦਾ, ਮੈਂ ਠੰਡੇ ਹੱਥ ਲਾ ਲੈਣੀ, ਮੇਰੇ ਤੋਂ ਹੱਥ ਪਰਾ ਕਰ।
ਸਰਦੀਆਂ ਚ ਪਗਲੇ।
ਭੁੱਖ ਲੱਗ ਗਈ, ਮੈਂ ਵੀ ਗਰਮੀ ਸਰਦੀ ਚੜ ਗਈ ਦਿਮਾਗ ਨੂੰ। ਪਾਪਾ ਵੀ ਆ ਗਏ।
ਗਾਇਸ, ਮੈਂ ਸਕੂਲੋਂ ਆ ਗਿਆ ਹਾਂ, ਸਕੂਲ ਤੋਂ ਆ ਗਿਆ ਮੈਂ।
ਰੋਟੀ ਖਾ ਕੇ 2 ਘੰਟੇ ਬਾਅਦ ਆਰਾਮ ਕਰਕੇ ਹੋਮਵਰਕ ਕਰਿਓ, ਚਲੋ।
ਹਾਂ, ਹੋਮਵਰਕ, ਟਿਊਸ਼ਨ ਵੀ ਜਾਣਾ, ਟਿਊਸ਼ਨ।
ਗਾਇਜ਼, ਸਾਡੇ ਘਰ ਪਹਿਲਾਂ ਨੌਨੀਤ ਆਉਂਦਾ ਹੁੰਦਾ ਸੀ ਨਾ, ਨੌਨੀਤ ਜਿਹੜਾ ਛੋਟਾ ਜਿਹਾ ਬੱਚਾ ਕਿਊਟ ਜਿਹਾ ਤੇ ਹਨਾ
ਜਿਹੜਾ ਕਹਿੰਦਾ ਹੀ ਚਾਬੀ ਗਾਣੇ ਲਾ ਦੋ।
ਹਾਂ, ਤੇ ਉਹ ਪਹਿਲਾਂ ਬਹੁਤ ਆਉਂਦਾ ਹੁੰਦਾ ਜਦੋਂ ਅਸੀਂ vlog ਬਣਾਉਣੇ ਨਹੀਂ ਸ਼ੁਰੂ ਕੀਤੇ ਸੀ ਨਾ, ਉਦੋਂ ਨਾ ਮਤਲਬ ਰੋਜ਼ ਆਉਂਦਾ ਹੁੰਦਾ ਸੀ, ਰੋਜ਼ ਘਰੋਂ ਬਾਹਰ ਖੜਾ ਹੋ ਕੇ ਉਹਨੇ ਕਹਿਣਾ ਆਪਣੇ ਪਾਪਾ ਪਾਪਾ ਤੇ ਹਨਾ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਹੁੰਦਾ ਸੀ। ਉਹ ਕਹਿੰਦਾ ਹੁੰਦਾ ਸੀਗਾ,
ਟਿਊਸ਼ਨ।
ਹਾਂ, ਉਹ
ਟਿਸ਼ਨ ਟਿਸ਼ਨ ਕਹਿੰਦਾ ਹੁੰਦਾ ਸੀ।
ਟਿਊਸ਼ਨ।
ਕਹਿੰਦਾ ਹੁੰਦਾ ਸੀ, ਮੇਰਾ ਵੱਡਾ ਭਰਾ ਨਾ ਉਹਦਾ ਟੀਸਨ ਗਿਆ, ਏਦਾਂ ਪਤਲੀ ਜਿਹੀ ਆਵਾਜ਼ 'ਚ ਕਹਿੰਦਾ ਹੁੰਦਾ ਸੀ। ਹੋਰ ਵੀ ਬਹੁਤ ਦੀਆਂ ਗੱਲਾਂ ਜਿਹੜੀਆਂ ਸਾਨੂੰ ਪਤਾ ਆ।
ਬੰਦ
ਗਾਇਸ, ਸ਼ਾਮ ਹੋ ਚੁੱਕੀ ਹੈ ਤੇ ਟੀ ਟਾਈਮ ਹੋ ਚੁੱਕਾ ਤੇ ਹਨਾ ਅੱਜ ਅਸੀਂ ਕਿਹਾ ਕੁਛ, ਅਸੀਂ ਕਾਫੀ ਟਾਈਮ ਹੋ ਗਿਆ ਬ੍ਰੈਡ ਪੀਸ ਨਹੀਂ ਖਾਦੇ ਸੀਗੇ ਤੇ ਅੱਜ ਅਸੀਂ ਬ੍ਰੈਡ ਪੀਸ ਖਾਣ ਲੱਗੇ। ਮੰਮਾ, ਟੇਸਟੀ ਆ?
ਬਹੁਤ ਟੇਸਟੀ ਗਾਇਸ।
ਬਿਨਾਂ ਸੌਸ ਤੋਂ ਖਾਈ ਇਹਨੇ।
ਸੌਸ ਨਹੀਂ ਵਧੀਆ ਲੱਗਦੀ।
ਪਾਪਾ ਕੀ ਖਾਂਦੇ ਪਏ? ਪਾਪਾ ਬ੍ਰੈਡ ਪੀਸ ਖਾਂਦੇ ਪਏ ਆ ਤੇ ਪਾਪਾ ਮਿਰਚ ਵਾਲੀ ਸੌਸ ਖਾਣ ਲੱਗੇ।
ਮੋਨੋ ਲਈ ਮਿਰਚਾਂ ਓਏ। ਮਿਰਚਾਂ ਵਾਲੀ ਚੌਂਸ ਲਈ।
ਮੈਨੇ ਚਾਹ ਵੀ ਲਈ ਇਹਨਾਂ ਵਾਸਤੇ, ਮੈਂ ਤਾਂ ਪੀਣੀ ਨਹੀਂ, ਤੇ ਨਾਲ ਚਾਹ ਵੀ ਪੀਊਗਾ, ਮੈਂ ਕੱਲਾ ਬ੍ਰੈਡ ਪੀਸ ਖਾ ਲੂੰਗੀ ਤੇ ਹੁਣ ਅਸੀਂ ਚਾਹ ਪਾਣੀ ਪੀ ਲੈਂਦੇ। ਗਾਈਸ, ਹਨਾ ਅਸੀਂ ਚਾਹ ਪੀ ਲਈ ਹੈ ਤੇ ਹਨਾ ਬ੍ਰੈਡ ਪਕੌੜੇ ਬਹੁਤ ਜ਼ਿਆਦਾ ਟੇਸਟੀ ਸੀ। ਮੰਮਾ, ਤੁਹਾਨੂੰ ਕਿੱਦਾਂ ਦੇ ਲੱਗੇ?
ਗਾਇਸ, ਮੈਂ ਬਹੁਤ ਚਿਰਾਂ ਬਾਅਦ ਖਾਦੇ, ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗੇ।
ਤੇ ਮੋਨਾ ਮੰਮਾ ਦਾ ਸਿਰ ਬਾਉਂਦੀ ਪਈ। ਤੇ ਪਾਪਾ, ਤੁਹਾਨੂੰ ਕੈਸੇ ਲੱਗੇ?
ਵਧੀਆ ਲੱਗੀ।
ਵਧੀਆ ਲੱਗੇ?
ਕਿਉਂਕਿ ਕਦੀ ਕਦੀ ਗਾਇਸ ਖਾ ਲੈਣੇ ਚਾਹੀਦੇ ਆ, ਡੇਲੀ ਨਹੀਂ ਤਲੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ, ਕਦੀ ਕਦੀ ਮਹੀਨੇ 'ਚ ਇੱਕ ਅੱਧੀ ਵਾਰੀ ਖਾਣੀ ਚਾਹੀਦੀ।
ਆਪਾਂ ਤਾਂ ਮਹੀਨੇ ਚੋਂ ਤੋਂ ਵੀ ਉੱਪਰ
ਯੈਸ,
ਮਹੀਨੇ ਨਹੀਂ, ਜ਼ਿਆਦਾ ਟਾਈਮ ਹੀ ਹੋ ਗਿਆ।
ਖਾਦੇ ਆ।
ਪਰ ਅਸੀਂ ਤਾਂ ਦੋ ਦੋ ਤਿੰਨ ਤਿੰਨ ਮਹੀਨੇ ਨਹੀਂ ਤਲੀ ਚੀਜ਼ ਖਾਈ ਦੀ।
ਮੇਰਾ 6 ਮਹੀਨੇ ਨਹੀਂ ਖਾਧੀ।
ਐਗਜ਼ੈਕਟਲੀ.
ਕਦੀ ਕਦੀ।
ਤੁਹਾਡੀ ਚੀਜ਼ ਨਹੀਂ ਖਾਣੀ ਚਾਹੀਦੀ। ਤੇ ਗਾਇਸ, ਮੰਮਾ ਸਿਰ ਬਹਾਉਂਦੇ ਪਿਆ ਤੇ ਮੰਮਾ ਨੇ ਨਵੇਂ ਅੱਜ ਆਹ ਪਾਈ ਕੰਨਾਂ ਵਿੱਚ।
ਗਾਇਸ, ਮੈਂ ਨਵੇਂ ਟੌਪਸ ਪਾਏ, ਪਤਾ ਨਹੀਂ ਕਿੱਦਾਂ ਦੇ ਕਿੱਦਾਂ ਦੇ ਨਹੀਂ, ਕਿਉਂਕਿ ਮੈਂ ਦੇਖੇ ਨਹੀਂ, ਮੋਨਾ ਨੇ ਚੱਕ ਕੇ ਪਾਤੇ।
ਦਿਖਾਓ। ਵਾਈਟ ਆ ਮੰਮਾ, ਵਾਈਟ ਆ। ਤੁਸੀਂ ਕਹਿੰਦੇ ਕਿੱਦਾਂ ਦੇ ਕਿੱਦਾਂ ਦੇ ਨਹੀਂ, ਵਾਈਟ ਆ।
It's not white, it's silver.
ਜੂ ਮੂੰਹ ਬੰਦ। ਓਕੇ, ਮੈਂ ਮੰਮਾ ਨਾਲ ਗੱਲ ਕਰਦੀ ਪਈ। ਅੰਮਾ, ਸਿਲਵਰ ਆਏ।
ਇਹ ਪਹਿਲਾਂ ਨਾਲੋਂ 3 metre ਦਾ।
Guys, serious talk ਕਰਦੇ ਪਏ ਇੱਧਰ ਕੰਮ ਕੰਮ ਦੀ ਤੇ ਇੱਧਰ ਨਾ ਪਤਾ ਨਹੀਂ ਕਿੱਦਾਂ ਦੇ ਫੇਸਿਸ ਬਣਾ ਰਹੀ ਹੈ।
3 ਮੀਟਰ ਪੀਸ ਲਾ ਲਵਾਂ।
ਹਾਂ,
ਜਿੱਦਾਂ ਦਾ ਪਹਿਲਾਂ ਬਣਾਇਆ ਸੀ ਉਦਾਂ ਦਾ।
ਕੁਛ ਪੱਲੇ ਨਹੀਂ ਪੈ ਰਿਹਾ ਗਾਇਸ, ਇੱਧਰ ਇੱਧਰ ਜਾ ਰਿਹਾ ਕੰਮ ਕਰ ਜੱਡੀ ਮੈਂ।
ਇਹਨੂੰ ਦੁਬਾਰਾ ਬਣਾਓ ਤੇ ਵਿੱਚ ਸਾਡੀ ਰਿਕਾਰਡਿੰਗ ਨਾ ਹੋ ਗਈ ਹੋਵੇ ਮੋਨਾ।
ਮੈਨੂੰ ਹੌਸਲਾ ਦਿਓ, ਮੈਨੂੰ ਹੌਸਲਾ ਦਿਓ।
ਗਾਇਸ, ਪਾਪਾ ਸਕੂਟਰੀ ਅੰਦਰ ਕਰਨ ਲੱਗੇ 5:45 ਵਜੇ ਹੀ ਅੱਜ।
ਦਿਨ ਤਾਂ ਬਹੁਤ ਹੈਗਾ।
ਦਿਨ ਤਾਂ ਹੈਗਾ ਪਰ ਠੰਡ ਆ ਨਾ ਤਾਂ।
ਧੁੰਦ ਨਹੀਂ ਹੈਗੀ, ਇੱਦਾਂ ਦਾ ਮੌਸਮ ਆ। ਹਲਕੀ ਜਿਹੀ ਧੁੱਪ ਨਿਕਲੀ ਸੀ ਨਾ ਪਾਪਾ।
ਗਾਇਸ, ਭਾਂਡੇ ਧੋ ਕੇ ਮੈਂ ਆਈ ਆ ਤੇ ਹੀਟਰ ਦੀ ਲੋੜ ਇਧਰ ਮੰਮਾ ਨੂੰ ਪਈ ਜਾਂਦੀ ਹੈ। ਭਾਂਡੇ ਧੋ ਕੇ ਮੈਂ ਆਈ, ਪਾਣੀ ਮੈਨੂੰ ਪਿਲਾਉਣਾ ਚਾਹੀਦਾ ਸੀ, ਉਲਟਾ ਮੈਂ ਇਹਨਾਂ ਨੂੰ ਪਾਣੀ ਪਿਲਾਇਆ।
ਗਾਇਸ, ਮੈਨੂੰ ਪਿਆਸ ਲੱਗ ਗਈ ਸੀ, ਮਨੀਸ਼ਾ ਨੇ ਪਾਣੀ ਦਾ ਘੁੱਟ ਦੇਤਾ, ਹੁਣ ਗੱਲਾਂ ਹੀ ਕਰੀ ਜਾਂਦੀ ਆ।
ਕਰਨੀ ਹੈ ਨੀ ਇਤਿਹਾਸ 'ਚ ਲਿਖੀ ਜਾਵੇ ਇਹ ਤਰੀਕ, ਜਿੱਦਣ ਜਿੱਦਣ ਮੈਂ ਤੁਹਾਨੂੰ ਸਾਰਿਆਂ ਨੂੰ ਪਾਣੀ ਪਿਲਾਇਆ, ਠੀਕ ਆ? ਸਮਝੇ ਨਾ? ਅਨੇ ਬੀਜੀ ਬਾਤ।
ਇਹਨੇ ਸਾਂਬੜ।
ਅਨੇ ਸਾਂਬੜ, ਅਨੇ ਕੱਲਾ ਸਾਂਬਰ ਕਾ ਤੋਂ, ਕੱਲਾ ਸਾਂਬਰ ਕਾ ਤੋਂ, ਨਾਲ ਡੋਸਾ ਵੀ।
ਅਨੇ ਢੋਕਲੋ ਨੇ ਜਲੇਬੀ। ਐਵੇਂ ਸਾਂਬੜ ਹੁੰਦਾ।
ਮੈਨੂੰ ਪਤਾ ਆ ਅਮਨ, ਮੈਂ ਤੇਰੇ ਬਾਪ ਕੋ ਬਚ ਚੱਲ। ਗਾਇਸ, ਮੈਂ ਨਾ ਉਹ ਐਡਿਟ ਕਰਦੀ ਪਈ ਸੀ ਵੀਡੀਓ ਤੇ ਹਨਾ, ਮਤਲਬ vlog ਵਗੈਰਾ, ਮਿਨੀ vlog ਵਗੈਰਾ। ਤੇ ਹਨਾ ਗਾਇਸ, ਪਹਿਲਾਂ ਪਾਪਾ ਰੋਜ਼ ਹੀ ਪੈ ਜਾਂਦੇ ਇਦਾਂ ਕੰਬਲ 'ਚ ਲੁੱਕ ਕੇ, ਤੇ ਬਾਅਦ ਚ ਪਾਪਾ ਨੂੰ ਪਤਾ ਨਹੀਂ 2 ਕੁ ਮਿੰਟ ਬਾਅਦ ਕੀ ਉੱਠਦਾ, ਤੇ ਪਾਪਾ ਫਿਰ 2 ਕੁ ਮਿੰਟ ਬਾਅਦ ਉੱਠ ਕੇ ਮੂੰਗਫਲੀ ਖਾਣ ਲੱਗ ਜਾਂਦੇ। ਇਹ ਪਾਪਾ ਦਾ ਰੋਜ਼ ਦਾ ਹੀ ਹੋ ਗਿਆ। ਪਾਪਾ ਪਹਿਲੇ ਪੈਨੇ ਕਾ ਤੁਹਾਨੂੰ ਪਹਿਲੇ ਮੂੰਗਫਲੀ ਖਾ ਲਿਆ ਕਰੋ। ਹੈਂ,
ਮੈਨੂੰ ਠਰਿਆ ਨਾ ਤਾਂ ਕਰਕੇ।
ਠਰਿਆ ਹੁਣ ਨਹੀਂ ਤਾਂ ਇਹ ਚ ਚੰਗਿਆੜੇ ਨਿਕਲਦੇ ਆ। ਕੰਬਲ ਤੋਂ ਪਰੇ ਰੱਖੋ ਪਏ, ਫਲੂ ਖਾਣਾ ਪਾ ਦਿਓ ਕੰਬਲ ਤੇ। ਤੇ ਹਨਾ ਗਾਇਸ, ਪਾਪਾ ਏਦਾਂ ਕਰਦੇ, ਰੋਜ਼ ਮੂੰਗਫਲੀ ਖਾਣ ਲੱਗ ਜਾਂਦੇ। ਤੇ ਅੱਜ ਮੰਮਾ ਨੇ ਨਹੀਂ ਖਾਧੀ। ਮੰਮਾ ਕਿਉਂ ਨਹੀਂ ਖਾਧੀ?
ਹੂੰ। ਅੱਜ ਮੈਂ ਵਰਤ ਰੱਖ ਲਿਆ, ਮੈਂ ਕਿਹਾ ਮੈਂ ਮੂੰਗਫਲੀ ਬਿਲਕੁਲ ਨਹੀਂ ਖਾਣੀ।
ਅੱਜ ਤੇ ਕੋ ਮੈਂ ਪਹਿਲੇ ਖਾ ਲਈ ਹੈ, ਪਹਿਲਾਂ ਖਾਣ ਦਾ ਵਰਤ ਰੱਖਿਆ ਸੀ ਅੱਜ ਮੈਂ।
ਗਾਇਸ, ਮੈਂ ਪਹਿਲਾਂ ਹੀ ਖਾ ਲਈ ਸੀ।
ਓ ਮਾਈ ਗੋਡ, ਸੁਣਿਆ ਹੀ ਨਹੀਂ ਗਾਇਸ ਤੋਂ, ਪਤਾ ਹੀ ਨਹੀਂ ਲੱਗਾ। ਪਾਪਾ, ਤੁਹਾਨੂੰ ਪਤਾ ਲੱਗਾ ਮੰਮਾ ਨੇ ਕੀ ਕਿਹਾ? ਨਹੀਂ ਕਹਿੰਦੇ। ਤੇ ਗਾਇਸ, ਸਾਡੀ ਮੂੰਗਫਲੀ ਤੇ ਗੱਚਕ ਉੱਦਾਂ ਹੀ ਪਈ ਆ, ਤੇ ਗੱਚਕ ਇੱਕ ਜਿਹੜੀ ਵਧੀਆ ਵਾਲੀ ਸੀਗੀ ਉਹ ਖਾ ਲਈ ਸੀ। ਇਹ ਥੋੜੀ ਮਤ ਸਖਤ ਜੀ ਆ, ਇਹ ਇੰਨੀ ਪਸੰਦ ਨਹੀਂ ਆਈ। ਜਿਹੜੀ ਪਸੰਦ ਆਈ ਸੀ ਉਹ ਤਾਂ ਅਸੀਂ ਖਾ ਹੀ ਲਈ ਸੀਗੀ। ਅਮਾ, ਫਰਕ ਆ ਨਾ ਦੋਵਾਂ 'ਚ?
ਹਾਂਜੀ ਗਾਇਸ, ਓਨਲੀ 10 ਰੁਪੀਸ ਦਾ ਫਰਕ ਆ, ਇਹਦੇ ਨਾਲ ਹੀ ਕਾਫੀ ਫਰਕ ਪੈ ਗਿਆ।
ਕੁਆਂਟੀਟੀ ਵਿੱਚ ਵੀ ਫਰਕ ਪਿਆ ਤੇ ਹਨਾ, ਪਰ ਜਿਹੜੀ ਹੈ ਕੁਆਲਿਟੀ ਵਿੱਚ ਵੀ ਪਿਆ ਤੇ ਕੁਆਂਟੀਟੀ ਵਿੱਚ ਵੀ।
ਕੁਆਲਿਟੀ ਵਿੱਚ ਵੀ, ਕੁਆਲਿਟੀ ਵਿੱਚ ਵੀ।
ਕੁਆਂਟੀਟੀ ਵਿੱਚ ਇਦਾਂ ਹਨਾ, ਜਿਹੜੀ ਨਹੀਂ, ਜਿਹੜੀ ਹਨਾ ਮਤਲਬ ਜਿਹੜੀ ਸਸਤੀ ਸੀਗੀ ਉਹ ਉਹਨਾਂ ਨੇ ਜ਼ਿਆਦਾ ਦਿੱਤੀ, ਜਿਹੜੀ ਇਹਨਾਂ 10 ਰੁਪਏ ਮਹਿੰਗੀ ਸੀਗੀ ਉਹ ਘੱਟ ਵੀ ਸੀਗੀ ਤੇ ਸਵਾਦ ਵੀ ਸੀਗੀ, ਹਨਾ ਮਨਾ?
ਉਹਦੇ ਜ਼ਿਆਦਾ ਸਵਾਦ ਆ।
ਆਹ ਨਹੀਂ ਮੈਂ ਖਾਧੀ, ਪਾਪਾ ਕਹਿੰਦੇ ਇਹ ਜ਼ਿਆਦਾ ਸਵਾਦ ਆ।
ਮੈਂ ਵੀ ਨਹੀਂ ਖਾਧੀ।
ਤੈਨੂੰ ਕਿਹੜੀ ਲੱਗੀ ਮਨਾ?
ਮੈਂ ਇਹ ਖਾਧੀ ਨਹੀਂ, ਉਹ ਵੀ ਮੇਰੇ ਲਈ ਤਾਂ ਉਹੀ ਸਵਾਦ ਸੀ।
ਹਾਂ, ਮੈਨੂੰ ਵੀ ਉਹੀ ਸਵਾਦ ਲੱਗੀ। ਮੈਂ ਮਾੜੀ ਇੱਧਰ ਖਾਂਦੀ ਸੀ, ਮੈਨੂੰ ਹਾਰਡ ਜਿਹੀ ਲੱਗੀ ਉਹ, ਮਤਲਬ ਜਿੱਥੇ ਸੀ ਨਾ ਬਾਹਰੋਂ ਇੱਦਾਂ ਲੱਗਦੇ ਬੜੀ ਸਖਤ ਹੋਊਗੀ, ਪਰ ਅੰਦਰੋਂ ਸੌਫਟ ਸੀਗੀ ਇੱਕਦਮ ਨਾਰੀਅਲ ਦੀ ਤਰ੍ਹਾਂ, ਹਨਾ? ਨਾ ਅਮੋਨਾ ਨੇ ਜਿੱਦਾਂ ਖਾਧੀ ਨਹੀਂ ਹੁੰਦੀ ਇੱਦਾਂ ਕਰਦੀ।
ਨਹੀਂ, ਸੌਫਟ ਸੀਗੀ, ਬਹੁਤ ਸੌਫਟ ਸੀਗੀ, ਟੇਸਟੀ ਵੀ ਜ਼ਿਆਦਾ ਸੀਗੀ।
ਖਾਧੀ ਆ ਅਮਾ, ਸੌਫਟ ਨਾ ਤੁਸੀਂ ਦੱਸੋ। ਇੱਦਾਂ ਹਾਂ।
ਨਾਲੇ ਉਹਦੇ ਉੱਤੇ ਦੂਸਰਾ ਗਿਰੀਆਂ ਵੀ ਲੱਗੀਆਂ ਸੀਗਾ, ਲਟਰਮ ਪਟਰਮ, ਸੌਂਫ, ਗਿਰੀਆਂ, ਇਦਾਂ ਦੀਆਂ ਚੀਜ਼ਾਂ ਲੱਗੀਆਂ ਹੋਈਆਂ ਸੀ।
ਇੰਨਾ ਕੁਛ ਵੀ ਨਹੀਂ ਲੱਗਾ ਸੀ।
ਕਾਜੂ, ਬਦਾਮ।
ਐਵੇਂ ਇੰਨਾ ਕੁਛ ਨਹੀਂ ਲੱਗਾ ਸੀਗਾ।
ਲੱਗਾ ਦਾ ਸੀਗਾ।
ਲੱਗਾ ਸੀ ਆ ਉੱਤੇ ਸੱਚ ਉਹ ਲੱਗੇ ਸੀ।
ਖਾ ਕੇ ਇਗਨੋਰ ਨਹੀਂ ਮਾਰਨਾ ਚਾਹੀਦਾ ਜਿਹੜੀ ਚੀਜ਼ ਲੱਗੀ ਹੋਵੇ।
ਉਹ ਸੱਚ ਉੱਤੇ ਉਹ ਲੱਗਾ ਸੀ ਗਾਇਸ, ਗੁਲਾਬ ਦੇ ਫੁੱਲ ਲੱਗੇ ਸੀ ਮੈਨੂੰ। ਆ ਉਹ ਚੇਤਾ ਮੈਨੂੰ, ਗੁਲਾਬ ਦੇ ਫੁੱਲ ਲੱਗੇ ਸੀ। ਤੇ ਇੱਕ ਸੌਗੀ ਸੀਗੀ ਉਹ, ਇੱਕ ਸੌਗੀ ਸੀਗੀ, ਇੱਕ ਗੁਲਾਬ ਦੇ ਫੁੱਲ ਸੀਗੇ ਤੇ ਇੱਕ ਉਹ ਸੀਗਾ ਕੀ ਹੁੰਦਾ ਉਹ ਅੰਮਾ, ਕੀ ਹੁੰਦੀ ਉਹ ਠੂਠੀ? ਠੂਠੀ ਬਰੀਕ, ਇੰਨੀ ਪਤਲੀ ਠੂਠੀ ਸੀਗੀ ਨਾ, ਉਹਨੂੰ ਮੈਂ ਜਦੋਂ ਲਾਉਣ ਲੱਗੀ ਵਿਚਾਰੀ ਟੁੱਟ ਹੀ ਗਈ, ਖਾਈ ਨਹੀਂ ਹੋਈ ਮੇਰੇ ਨਸੀਬਾਂ ਵਿੱਚ। ਗਾਇਸ, ਮੈਂ ਨਾ ਉੱਤੇ ਆਈ ਸੀ, ਮੈਂ ਸੋਚਿਆ ਕਾਫੀ ਟਾਈਮ ਹੋ ਗਿਆ ਮੈਂ ਰੀਲਸ ਨਹੀਂ ਬਣਾਈ, ਓ ਮਾਈ ਗੋਡ, ਮੈਂ ਰੀਲਸ ਬਣਾਉਂਦੀ ਆ। ਤੇ ਨਾ ਜਦੋਂ ਮੈਂ ਉੱਤੇ ਆਈ ਤੇ ਮੈਂ ਦੇਖਿਆ ਸ਼ੀਸ਼ਾ ਬਹੁਤ ਹੀ ਜ਼ਿਆਦਾ ਗੰਦਾ ਸੀਗਾ, ਪਤਾ ਨਹੀਂ ਸਰਦੀ ਦੀ ਵਜ੍ਹਾ ਨਾਲ ਉੱਤੇ ਕੀ ਮਤਲਬ ਧੁੰਦਲਾ ਧੁੰਦਲਾ ਜਿਹਾ ਹੋ ਗਿਆ ਸੀ, ਓਸ ਜਿਹੀ ਆ ਗਈ ਸੀਗੀ। ਤੇ ਪਹਿਲਾਂ ਨਾ ਮੈਂ ਸੁਨੀਲ ਦਾ ਕੱਪੜਾ ਨਹੀਂ ਹੁੰਦਾ ਜਿਹੜਾ, ਉਹਦੇ ਨਾਲ ਨਾ ਉਹਨੂੰ ਗਿੱਲਾ ਕਰਕੇ ਇੱਥੇ ਫੇਰਿਆ ਤੇ ਨਾ ਇਹ ਨਾ ਇੱਦਾਂ ਦਾ ਹੀ ਜਿੱਦਾਂ ਦਾ ਹੋਇਆ ਹੁਣ ਤੇ ਨਹੀਂ ਸਾਫ਼ ਹੋਇਆ। ਕਿੰਨਾ ਸਾਫ਼ ਕੀਤਾ ਮੈਂ, ਹੁੰਦਾ ਨਹੀਂ ਪਿਆ। ਤੇ ਫਿਰ ਮੈਂ ਇੱਥੇ ਸੈਨੀਟਾਈਜ਼ਰ ਮਾਰਿਆ, ਕਿਉਂਕਿ ਨੀਚੇ ਮੈਂ ਸੈਨੀਟਾਈਜ਼ਰ ਮਾਰ ਕੇ ਸਾਫ਼ ਕੀਤਾ ਸੀ ਤੇ ਉਹ ਨੀਚੇ ਵਾਲਾ ਸ਼ੀਸ਼ਾ ਤਾਂ ਸਾਫ਼ ਹੋ ਗਿਆ ਸੀ, ਪਰ ਇਹ ਨਹੀਂ ਹੁੰਦਾ ਪਿਆ। ਮੈਨੂੰ ਲੱਗਦਾ ਇਹ ਮੇਰੇ ਰੀਲਸ ਬਣਾਉਣ 'ਚ ਵਿਘਨ ਪਾਊਗਾ ਤੇ ਹਨਾ ਹੋ ਜਾਵੇ ਤਾਂ। ਫਿਲਹਾਲ ਮੈਂ ਕਿਹਾ ਸ਼ਾਇਦ ਮਤਲਬ ਪਾਣੀ ਪਾਇਆ ਸੀ ਨਾ, ਪਾਣੀ ਲਾਇਆ ਸੀ ਨਾ, ਮੇਰੀ ਹਰਕਤਾਂ ਦੇਖੋ, ਮੈਂ ਤੇ ਪਾਣੀ ਲਾਇਆ ਸੀ। ਤੇ ਹਨਾ ਮੈਂ ਕਿਹਾ ਸ਼ਾਇਦ ਥੋੜਾ ਪਾਣੀ ਸੁੱਕਣਾ ਚਾਹੁੰਦਾ ਹੋਵੇ, ਇਸ ਲਈ ਮੈਂ ਪੱਖਾ ਵੀ ਲਾ ਦਿੱਤਾ। ਜਨਵਰੀ ਦੇ ਮਹੀਨੇ 'ਚ ਚਲਾਉਣਾ ਪਿਆ ਪੱਖਾ। ਦੇਖੋ ਗਾਇਸ, ਹੁਣ ਮੈਨੂੰ ਲੱਗਦਾ ਵੀ ਸ਼ਾਇਦ ਜੇ ਤੇ ਹਵਾ ਹੁਵਾ ਪੈ ਜੂਗੀ, ਸਾਫ਼ ਕਰਕੇ ਦੇਖਦੀ ਹਾਂ ਹਵਾ ਪੈਣ ਨਾਲ ਵੀ ਇਹ ਹੁੰਦਾ ਜਾਂ ਨਹੀਂ ਸਾਫ਼। ਜੇ ਸਾਫ਼ ਹੋ ਗਿਆ ਤਾਂ ਫਿਰ ਤਾਂ ਰੀਲਸ ਬਣਾ ਲੂੰਗੀ, ਨਹੀਂ ਤਾਂ ਫਿਰ ਸਤਿ ਸ੍ਰੀ ਅਕਾਲ। ਗਾਇਸ, ਫਾਈਨਲੀ ਸ਼ੀਸ਼ਾ ਸਾਫ਼ ਹੋ ਗਿਆ। ਕਾਸ਼ ਮੈਂ ਇੱਦਾਂ ਕਹਿ ਸਕਦੀ। ਸ਼ੀਸ਼ਾ ਹਜੇ ਵੀ ਧੁੰਦਲਾ ਆ। ਹਾਏ ਗਾਇਸ, ਇਹ ਤਾਂ ਸਾਫ਼ ਹੀ ਨਹੀਂ ਹੁੰਦਾ ਪਿਆ, ਕੀ ਹੋ ਗਿਆ ਇਹਨੂੰ? ਮੇਰੇ ਪਿਆਰੇ ਸ਼ੀਸ਼ੇ ਨੂੰ ਕੀ ਹੋ ਗਿਆ? ਪਤਾ ਨਹੀਂ ਗਾਇਸ, ਇਹ ਤਾਂ ਮਤਲਬ ਅਜੀਬ ਜਿਹਾ ਧੁੰਦਲਾ ਧੁੰਦਲਾ ਜਿਹਾ ਕੁਛ ਆ, ਪਤਾ ਨਹੀਂ। ਹੁਣ ਦੇਖੋ ਤੁਹਾਨੂੰ ਕੈਮਰੇ 'ਚ ਦਿਖਦਾ ਹੁਣ ਧੁੰਦਲਾ ਧੁੰਦਲਾ, ਤੇ ਪਤਾ ਨਹੀਂ ਸਾਫ਼ ਕਿਉਂ ਨਹੀਂ ਹੁੰਦਾ ਪਿਆ। ਵੀ ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ ਤੇ ਪਰ ਹੁਣ ਮੈਂ ਦੇਖਦੀ ਰੀਲ ਬਣਾ ਕੇ ਵੀ ਧੁੰਦਲੇ ਵਿੱਚ ਧੁੰਦਲਾ ਦਿਖਦਾ ਜਾਂ ਥੋੜਾ ਸਾਫ਼ ਦਿਖਦਾ। ਜੇ ਸਾਫ਼ ਦਿਸਿਆ ਤਾਂ ਫੇਰ ਰੀਲ ਬਣਾਉਂਗੀ, ਨਹੀਂ ਤਾਂ ਨਹੀਂ। ਗਾਇਸ, ਮੈਨੂੰ ਬਹੁਤ ਹੀ ਬਹੁਤ ਹੀ ਜ਼ਿਆਦਾ ਦੁੱਖ ਨਾਲ ਇਹ ਦੱਸਣਾ ਪੈ ਰਿਹਾ ਕਿ ਮੈਂ ਇੰਨੇ ਟਾਈਮ ਬਾਅਦ ਰੀਲਸ ਬਣਾਉਣ ਦੀ ਕੋਸ਼ਿਸ਼ ਕੀਤੀ। ਇੱਕ ਤਾਂ ਮੇਰੇ ਤੋਂ ਕੋਈ ਗਾਣਾ ਨਹੀਂ ਸੀਗਾ, ਮੈਂ ਵੀ ਪਤਾ ਨਹੀਂ ਕਿਉਂ ਆ ਗਈ, ਇੰਨਾ ਸੇਵ ਨਹੀਂ ਕੀਤਾ ਹੋਇਆ ਸੀ। ਮੈਂ ਇੱਕ ਦੋ ਜਿਹੜੇ ਸੀਗੇ ਉੱਤੇ ਮੇਰੇ ਤੋਂ ਐਕਟਿੰਗ ਹੋਈ ਨਹੀਂ, ਮਤਲਬ ਐਕਟਿੰਗ ਮੈਂ ਕੀਤੀ, ਮਤਲਬ ਉਹ ਸਹੀ ਬਣੀ ਨਹੀਂ, ਠੀਕ ਆ, ਤੇ ਮਤਲਬ ਮੈਂ ਕੈਮਰੇ ਦੇ ਫਰੇਮ 'ਚ ਨਹੀਂ ਆਈ। ਤੇ ਹੋਰ ਹਾਂ, ਤੇ ਹਨਾ ਇੱਕ ਤਾਂ ਸ਼ੀਸ਼ਾ ਜਿਹੜਾ ਧੁੰਦਲਾ, ਉਹ ਧੁੰਦਲਾ ਹੈ ਹੀ, ਤੁਹਾਨੂੰ ਹਜੇ ਵੀ ਦਿਸਦਾ ਪਿਆ ਹੋਣਾ ਆ। ਤੇ ਹਨਾ ਗਾਇਸ, ਰੀਲ ਮੇਰੇ ਤੋਂ ਬਣੀ ਨਹੀਂ ਤੇ ਇੰਨੇ ਟਾਈਮ ਬਾਅਦ ਮੈਂ ਐਕਟਿੰਗ ਕਰਨ ਦੀ ਕੋਸ਼ਿਸ਼ ਕੀਤੀ, ਮਤਲਬ ਹੋਈ ਮੇਰੇ ਤੋਂ ਪਰ ਉਨੀ ਵਧੀਆ ਨਹੀਂ ਹੋਈ, ਮਤਲਬ ਮੇਰੇ ਹਿਸਾਬ ਨਾਲ। ਮਤਲਬ ਜੇ ਹਿਸਾਬ ਜੇ ਹੁਣ ਇਹ ਨਾ ਸਮਝਿਓ ਮੈਂ ਬਹੁਤ ਵਧੀਆ ਐਕਟਿੰਗ ਕਰਦੀ, ਆਪਣੀ ਤਾਰੀਫ ਕਰਦੀ, ਇੱਦਾਂ ਨਹੀਂ ਮੈਂ ਕਹਿੰਦੀ ਪਈ। ਮੇਰੇ ਕਹਿਣ ਦਾ ਭਾਵ ਮਤਲਬ ਮੈਨੂੰ ਸੈਟਿਸਫੈਕਸ਼ਨ ਨਹੀਂ ਮਿਲੀ ਕਿ ਮੈਂ ਵਧੀਆ ਰੀਲ ਬਣਾਈ ਆ, ਤੇ ਇਸ ਲਈ ਮੈਂ ਰੀਲਸ ਨਹੀਂ ਬਣਾਈਆਂ। ਕੋਸ਼ਿਸ਼ ਮੈਂ ਕੀਤੀ ਦੋ ਤਿੰਨ ਰੀਲਸ ਤੇ ਇਮੋਸ਼ਨਲ ਰੀਲ ਵੀ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਨਹੀਂ ਮੇਰੇ ਤੋਂ ਬਣੀ, ਉਹ 'ਚ ਵੀ ਮੈਂ ਫੇਲ ਹੋਈ ਕਵੀ। ਤੇ ਮੈਂ ਸੀਰੀਅਸ ਮਤਲਬ ਗਾਣੇ ਵਾਲੀ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਤੋਂ ਬਣੀ ਨਹੀਂ। ਤੇ ਹੁਣ ਦੇਖੇ ਨੀਚੇ ਜਾਣਾ, ਇਹਨਾਂ ਨੇ ਕਹਿਣਾ ਕੀ ਕੀਤਾ ਤੂੰ ਇੰਨਾ ਟਾਈਮ, ਤੂੰ ਰੀਲਸ ਤਾਂ ਬਣਾਈਆਂ ਨਹੀਂ। ਵੈਸੇ ਗਾਇਸ, ਮੈਨੂੰ ਲੱਗੀ ਸੀ ਮੇਰੇ ਤੋਂ ਰੀਲਸ ਨਹੀਂ ਬਣ ਗਿਆ, ਕਿਉਂਕਿ ਪਹਿਲੋਂ ਇਹ ਸ਼ੀਸ਼ਾ ਵਿਗਨ ਬਣ ਗਿਆ ਤੇ ਉਹਦੀ ਵਜ੍ਹਾ ਨਾਲ ਮੇਰੇ ਤੋਂ ਰੀਲਸ ਨਹੀਂ ਬਣੀ। ਤੇ ਹੁਣ ਮੈਂ ਕਿਹਾ ਮੈਂ ਕੁਝ ਨਹੀਂ ਕਰ ਸਕਦੀ। ਤੇ ਹੁਣ ਮੈਨੂੰ ਆਪਣਾ ਸਮਾਨ ਸਮੂਨ ਸਾਂਭ ਕੇ ਨੀਚੇ ਜਾਣਾ ਪੈਣਾ। ਜਿੰਨੀ ਮਿਹਨਤ ਮੈਨੂੰ ਸਾਫ਼ ਸ਼ੀਸ਼ੇ ਨੂੰ ਸਾਫ਼ ਕਰਨ ਚ ਲਾਈ ਸੀਗੀ ਨਾ, ਕੁਛ ਨਹੀਂ ਕਰ ਪਾਈ ਮੈਂ। ਐਵੇਂ ਗਾਇਸ ਮੈਂ ਬੈਠੀ ਰਹੀ ਤੇ ਮੈਂ ਕਿਹਾ ਚਲੋ ਕਰ ਲੈਂਦੇ ਆ, ਕੁਛ ਹੋ ਜਾਊਗਾ, ਪਰ ਮੇਰੇ ਤੋਂ ਕੁਛ ਨਹੀਂ ਹੋਇਆ। ਤੇ ਹੁਣ ਮੈਨੂੰ ਬੜੀ ਹੀ ਸ਼ਰਮਿੰਦਗੀ ਨਾਲ ਨੀਚੇ ਜਾਣਾ ਪੈਣਾ। ਤੇ ਹੁਣ ਨੀਚੇ ਚੱਲਦੇ ਇਹੀ ਕਰ ਸਕਦੇ ਆ। ਗਾਇਸ, ਹੁਣ ਹੋ ਚੁੱਕੀ ਹੈ ਰਾਤ ਤੇ ਮੈਂ ਰੀਲਸ ਬਣਾਉਣ ਗਈ ਸੀ, ਮੇਰੇ ਤੋਂ ਬਣੀਆਂ ਨਹੀਂ ਸੀਗੀਆਂ ਤੇ ਫਿਰ ਮੈਂ ਆ ਗਈ ਸੀ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਾਂ vlog 'ਚ। ਬਾਏ।